ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੁੜ ਤੋਂ ਸਵਾਗਤ ਹੈ ਤੁਹਾਡੇ ਆਪਣੇ weather By Saminder ਚੈਨਲ ਤੇ। ਜਾਣਕਾਰੀ ਦੇਵਾਂਗੇ ਜੀ ਮੌਸਮ ਦੀ, ਅੱਜ 10 ਅਗਸਤ ਨੂੰ ਕਿਵੇਂ ਦਾ ਮੌਸਮ ਪੰਜਾਬ ਦੇ ਵਿੱਚ ਬਤੀਤ ਹੁੰਦਾ ਦਿਖਾਈ ਦੇ ਰਿਹਾ ਹੈ, ਕੀ ਹਾਲਾਤ ਨੇ ਜੀ ਮੌਸਮ ਦੇ, ਕਿਸ ਇਲਾਕੇ ਵਿੱਚ ਬੱਦਲਵਾਈ ਤੇ ਮੀਂਹ ਹੋਵੇਗਾ। ਸੈਟਲਾਈਟ ਇਮੇਜ ਦੇਖਾਂਗੇ ਜੀ। ਇਮੇਜ ਨੂੰ ਡਿਸਕਸ ਕਰਨ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖੀ ਜਾ ਰਹੀ ਤੁਹਾਡੇ ਵੱਲੋਂ, ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ ਲਾਈਕ ਕਰਨਾ ਨਾ ਭੁੱਲਿਓ ਜੀ। ਦੇਖ ਸਕਦੇ ਹੋ ਕਿ ਬਹੁਤ ਸੰਘਣੀ ਬੱਦਲਵਾਈ ਪੰਜਾਬ ਦੇ ਸ਼ੁਰੂਆਤੀ ਘੰਟਿਆਂ ਦੇ ਵਿੱਚ ਦੇਖਣ ਨੂੰ ਮਿਲ ਸਕਦੀ ਹੈ। ਰਾਤ ਦੇ ਵੇਲੇ ਤੋਂ ਹੀ ਰੂਪਨਗਰ ਜ਼ਿਲ੍ਹਾ, ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਫਤਿਹਗੜ੍ਹ ਦਾ ਕੁਝ ਇਲਾਕਾ, ਇਹਦੇ ਵਿੱਚ ਮੀਂਹ ਦੇ ਚਾਂਸ ਦੇਖੇ ਗਏ ਸੀ ਤੇ ਜਿਸ ਦੇ ਕਾਰਨ ਇਸ ਇਲਾਕੇ ਵਿੱਚ ਗਰਮੀ ਤੋਂ ਰਾਹਤ ਮਿਲਦੀ ਹੋਈ ਦਿਖਾਈ ਦੇ ਰਹੀ ਹੈ। ਤੇ ਬਾਕੀ ਪੰਜਾਬ ਦੀ ਗੱਲ ਕਰੀਏ ਤਾਂ ਬਹੁਤੇ ਹਿੱਸਿਆਂ ਦੇ ਵਿੱਚ ਵੀ ਅੱਜ ਦਿਨ ਅਤੇ ਪੂਰੇ ਸ਼ਾਮ ਦੇ ਵੇਲੇ ਤੱਕ ਮੌਸਮ ਦੇ ਵਿੱਚ ਹਾਲਾਤ ਮੀਂਹ ਦੇ ਬਣਦੇ ਹੋਏ ਦਿਖਾਈ ਦੇ ਰਹੇ ਨੇ। ਪੂਰਾ ਪੰਜਾਬ ਯਾਨੀ ਕਿ ਮਾਝਾ, ਮਾਲਵਾ, ਦੁਆਬਾ ਇਸ ਸਿਸਟਮ ਵਿੱਚ ਆਉਂਦਾ ਦਿਖਾਈ ਦੇ ਰਿਹਾ। ਕੋਈ ਅਜਿਹਾ ਸਪੈਸੀਫਿਕ ਨਹੀਂ ਹੈ ਕਿ ਇਸ ਜ਼ਿਲ੍ਹੇ ਵਿੱਚ ਜ਼ਿਆਦਾ ਮੀਂਹ ਹੈ ਤੇ ਬਾਕੀ ਜ਼ਿਲ੍ਹੇ ਵਿੱਚ ਘੱਟ ਹੈ, ਕਿਉਂਕਿ ਮੌਨਸੂਨ ਆਪਣੇ ਪੀਕ 'ਤੇ ਹੈ ਜੀ। ਪਰ ਆਪਾਂ ਕਹਿ ਸਕਦੇ ਸਾਵਣ ਦੇ ਮਹੀਨੇ ਵਿੱਚ ਜੋ ਮੀਂਹ ਹੁੰਦੇ ਨੇ ਪਿਛਲੇ ਦਿਨਾਂ 'ਚ, ਅਜਿਹੇ ਮੀਂਹ ਨਹੀਂ ਹੋ ਰਹੇ। ਪਰ ਗਰਮੀ ਤੋਂ ਫਿਲਹਾਲ ਆਪਾਂ ਕਹਿ ਲਈਏ ਥੋੜ੍ਹੀ ਬਹੁਤੀ ਰਾਹਤ ਮਿਲ ਚੁੱਕੀ ਹੈ ਜੀ। 35 ਡਿਗਰੀ ਦੇ ਨੇੜੇ ਤੇੜੇ ਤਾਪਮਾਨ ਬਣੇ ਹੋਏ ਨੇ। ਹੁੰਮਸ ਤੋਂ ਬੇਸ਼ੱਕ ਕੱਲ੍ਹ ਥੋੜ੍ਹੀ ਜਿਹੀ ਵਧੀ ਹੋਈ ਦਿਖਾਈ ਦੇ ਰਹੀ ਸੀ, ਪਰ ਅੱਜ ਫਿਰ ਹੁੰਮਸ ਘਟਦਾ ਹੋਇਆ ਦਿਖਾਈ ਦੇ ਰਿਹਾ। ਤੇ ਹੁਣ ਦੇਖ ਲੈਂਦੇ ਮੌਸਮ ਵਿਭਾਗ ਦੇ ਕੀ ਅਲਰਟ ਨੇ ਜੀ। ਮੌਸਮ ਵਿਭਾਗ ਦੇ ਅਲਰਟਾਂ ਦੀ ਗੱਲ ਕਰੀ ਜਾਵੇ ਤਾਂ 10 ਤਰੀਕ ਦੀ ਗੱਲ ਕਰਦੇ ਹਾਂ ਤੁਹਾਡੇ ਸਾਹਮਣੇ। 10 ਤਰੀਕ ਨੂੰ ਬਹੁਤ ਸੰਘਣੇ ਅਲਰਟ ਜਾਰੀ ਹੋਏ ਨੇ ਮੀਂਹ ਦੇ, ਜੋ ਕਿ ਯੈਲੋ ਅਲਰਟ ਦੇ ਵਿੱਚ ਕਨਵਰਟ ਹੁੰਦਾ ਦਿਖਾਈ ਦੇ ਰਿਹਾ ਹੈ। ਯੈਲੋ ਅਲਰਟ ਦਾ ਮਤਲਬ ਹੈ ਜੀ 50 ਤੋਂ 70% ਚਾਂਸ ਨੇ ਮੀਂਹ ਦੇ, ਕਿ ਗਰਮੀ ਤੋਂ ਬਹੁਤ ਵਧੀਆ ਰਾਹਤ ਅੱਜ ਪੰਜਾਬ ਦੇ ਲੋਕਾਂ ਨੂੰ ਮਿਲਦੀ ਹੋਈ ਦਿਖਾਈ ਦੇ ਰਹੀ ਹੈ। ਬਹੁਤ ਚੰਗਾ ਸਬੱਬ ਬਣਿਆ ਹੈ ਜੀ ਅੱਜ ਮੀਂਹ ਦਾ। ਤੇ ਬਾਕੀ ਤੁਸੀਂ ਕਮੈਂਟ ਕਰਕੇ ਦੱਸ ਦਿਓ ਤੁਹਾਡੇ ਕਿਸ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਇਲਾਕੇ ਵਿੱਚ ਕਿਵੇਂ ਦਾ ਮਾਹੌਲ ਹੈ, ਇਸ ਟਾਈਮ ਬੱਦਲਵਾਈ ਬਣੀ ਹੋਈ ਹੈ ਜਾਂ ਕਿ ਨਹੀਂ, ਕਿ ਕਿਣਮਣ ਕਣੀ ਦੇ ਚਾਂਸ ਬਣਦੇ ਦਿਖਾਈ ਦੇ ਰਹੇ ਹੈ ਜਾਂ ਨਹੀਂ। ਤਾਂ ਬਾਕੀ ਜੋ ਵੀ ਦੁਪਹਿਰ ਤੇ ਸ਼ਾਮ ਦੀ ਅਪਡੇਟ ਹੋਵੇਗੀ ਜਲਦ ਲੈ ਕੇ ਹਾਜ਼ਰ ਹੋਵਾਂਗੇ ਜੀ। ਬਣੇ ਰਹੋ ਚੈਨਲ weather By Saminder ਤੇ, ਤੁਹਾਡਾ ਆਪਣਾ ਚੈਨਲ ਹੈ ਜੀ। ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ ਲਾਈਕ ਕਰਨਾ ਨਾ ਭੁੱਲਿਓ, ਤਾਂ ਕਿ ਮੌਸਮ ਦੀ ਜਾਣਕਾਰੀ ਤੁਹਾਨੂੰ ਲਗਾਤਾਰ ਸਮੇਂ ਸਿਰ ਮਿਲਦੀ ਰਹੇ ਤੇ ਤੁਸੀਂ ਜਾਣਕਾਰੀ ਲੈ ਕੇ ਜ਼ਿੰਦਗੀ ਦੇ ਵਿੱਚ ਉਸ ਨੂੰ ਇੰਪਲੀਮੈਂਟ ਕਰਕੇ ਲਾਹੇਵੰਦ ਹੋ ਸਕੋ। ਇਹ ਸੀ ਜੀ ਅੱਜ ਦੀ ਅਪਡੇਟ 10 ਅਗਸਤ 2024 ਦੀ। ਨਵੀਂ ਅਪਡੇਟ ਲੈ ਕੇ ਜਲਦ ਹਾਜ਼ਰ ਹੋਵਾਂਗੇ ਜੀ। ਬਣੇ ਰਹੋ ਸਾਡੇ ਚੈਨਲ ਤੇ। ਵੀਡੀਓ ਦੇਖਣ ਲਈ ਸਾਰੇ ਦਰਸ਼ਕ ਵੀਰਾਂ ਦਾ ਧੰਨਵਾਦ ਜੀ।